ਵਿੱਚ ਗੋਲਡ ਲੈਣਾ। ਗੋਲਡ ਜਦੋਂ ਅਸੀਂ ਕਿਸੇ ਵਿਆਹ 'ਚ ਹਾਰ ਪਾਏ ਹੁੰਦੇ ਨੇ ਲਾਜਵਾਬ ਦੇਖ ਕੇ ਉਹ ਵਿੱਚ ਗੋਲਡ ਲੈਣਾ। ਗੋਲਡ ਜਦੋਂ ਅਸੀਂ ਕਿਸੇ ਵਿਆਹ 'ਚ ਹਾਰ ਪਾਏ ਹੁੰਦੇ ਨੇ ਲਾਜਵਾਬ ਦੇ ਅਗਰ ਗੱਲ ਕਰੀਏ ਤਾਂ ਹਰੇਕ
ਕਿ ਜਦੋਂ 5000 ਰੁਪਏ ਤੋਂ ਸੀ ਜਿੰਨਾ ਅੱਜ 1,35,000 ਰੁਪਏ ਤੋਲਾ ਹੋਣ ਦੇ ਬਾਵਜੂਦ ਲੋਕ ਖਰੀਦ ਰਹੇ।
ਉਹ ਜਦੋਂ ਵੀ ਐਡ ਕਰਦਾ ਹੈਗਾ, ਉਹ ਬਾਹਰੋਂ ਸ਼ਟਰ ਬੰਦ ਹੈ।
ਪਰ ਉਹ ਮੈਂ ਤੁਹਾਨੂੰ ਸੁਣਾਉਣਾ ਕੀ ਹੁੰਦਾ ਹੈ। ਕਹਿੰਦਾ ਮੈਂ ਕਈ ਦੇਖੇ ਨੇ, ਉਹ ਕਹਿੰਦਾ 5 ਬੰਦਾ ਰੱਖਣੇ ਉਹ
ਨਹੀਂ ਨਹੀਂ, ਉਹਨਾਂ ਸਮਾਨ ਮਹਿੰਗਾ ਉਹਦੇ ਵਿੱਚੇ ਗਾਹਕ ਆ ਗਿਆ, ਸਾਲਾ ਸਾਂਭੇ ਨਹੀਂ ਜਾਣਾ, ਇੰਨਾ ਇੰਨਾ ਖਲਿਆਰ ਦਾ ਕੋਈ ਵੀ ਨਹੀਂ ਕਰਦਾ ਹੈਗਾ।
ਉਹ ਤਾਂ ਪਤਾ ਹੀ ਹੈ ਜੀ। ਅਗਲਾ ਕਹਿੰਦਾ ਜੇ ਕੋਈ ਚੀਜ਼ ਵਗ ਗਈ।
ਗੋਲਡ ਲੈਣਾ। ਗੋਲਡ ਲਵੇ ਕਿੱਥੋਂ? ਕਿਉਂਕਿ ਅੱਜ ਦੀ ਮਹਿੰਗਾਈ ਦੇ ਜ਼ਮਾਨੇ ਦੇ ਵਿੱਚ ਜਦੋਂ ਅਸੀਂ ਕਿਸੇ ਵਿਆਹ ਸੋਨੇ ਦੇ ਹਾਰ ਪਾਏ ਹੁੰਦੇ ਨੇ ਲਾਜਵਾਬ ਦੇਖ ਕੇ, ਕਿਉਂਕਿ ਅੱਜ ਕੱਲ੍ਹ ਹਰੇਕ ਨੂੰ ਚਾਅ ਹੈ, ਕੋਈ ਵਿਆਹ ਸ਼ਾਦੀ ਜਾਂਦੇ ਹਾਂ, ਕੋਈ ਫੰਕਸ਼ਨ ਵਗੈਰਾ ਜਾਂਦੇ ਹਾਂ, ਕਿਉਂਕਿ ਲੋਕ ਲੰਬੀਆਂ ਲੰਬੀਆਂ ਜੰਜੀਰਾਂ ਗਲ ਦੇ ਵਿੱਚ ਪਾਈਆਂ ਹੁੰਦੀਆਂ ਨੇ, ਛਾਂਪਾਂ ਪਾਈਆਂ ਹੁੰਦੀਆਂ ਨੇ, ਕੜੇ ਸੋਨੇ ਦੇ। ਅਗਰ ਗੱਲ ਕਰੀਏ ਤਾਂ ਹਰੇਕ ਮਨ ਦੇ ਵਿੱਚ ਚਾਅ ਹੈ, ਕਿਉਂਕਿ ਅੱਜ ਦੇ ਜ਼ਮਾਨੇ ਦੇ ਵਿੱਚ ਮਹਿੰਗਾਈ ਦਾ ਜ਼ਮਾਨਾ ਹੈ। ਅਗਰ ਗੱਲ ਕਰੀਏ ਜੀ ਆਮਦਨ ਵੱਧ ਗਈ, ਉਹ ਜਿਹੇ ਖਰਚੇ ਵੀ ਘਰਾਂ ਦੇ ਵੱਧ ਚੁੱਕੇ ਨੇਗੇ। ਉਹ ਮੁੱਦਿਆਂ ਨੂੰ ਲੈ ਕੇ ਅਸੀਂ ਅੱਜ ਕੁਝ ਖਾਸ ਗੱਲਬਾਤ ਕਰਾਂਗੇ। ਆਪਣੇ ਜ਼ਿਲ੍ਹਾ ਸੰਗਰੂਰ ਦੇ ਵਿੱਚ, ਸ਼ਹਿਰ ਸੰਗਰੂਰ ਦੇ ਵਿੱਚ ਕਾਰ ਪਾਰਕਿੰਗ ਦੇ ਬਿਲਕੁਲ ਨਜ਼ਦੀਕ ਦਾ ਗਹਿਣਾ ਦਾ ਸ਼ੋਰੂਮ ਓਪਨ ਹੋ ਚੁੱਕਿਆ ਹੈ। ਇੱਥੇ ਤੁਹਾਨੂੰ ਇੰਨੇ ਕੁ ਸਸਤੇ ਮਿਲਦੇ ਨੇਗੇ ਗਹਿਣੇ, ਜਿਹਨਾਂ ਦੀ ਆਪਾਂ ਉਮੀਦ ਹੀ ਨਹੀਂ ਕਰ ਸਕਦੇ, ਕਿਉਂਕਿ ਹਰੇਕ ਬੰਦਾ ਚਾਹੁੰਦਾ ਵੀ ਵਿਆਹ 'ਚ ਜਾਈਏ ਨਾ, ਇੱਕ ਵੱਖਰਾ ਜਿਹਾ ਡਿਫਰੈਂਟ ਦਿਖੀਏ ਅਸੀਂ, ਕਿਉਂਕਿ ਜਦੋਂ ਸੋਨੇ ਦੇ ਹਾਰ ਵਧੀਆ ਪਾਏ ਹੁੰਦੇ ਨੇ ਲੇਡੀਜ਼ ਦੇ, ਤਾਂ ਆਪਣੇ ਆਪ ਦੂਜੀ ਲੇਡੀਜ਼ ਵੀ ਜਲਨ ਮਹਿਸੂਸ ਕਰਦੀਆਂ ਨੇ। ਉਹ ਕਹਿੰਦੇ ਨੇ ਵਾਕਈ ਕਿਆ ਬਾਤ ਹੈ। ਫਿਰ ਇੱਕ ਦੂਜੇ ਨੂੰ ਜਦੋਂ ਪੁੱਛਦੇ ਨੇ ਕਿੰਨਾ ਕੁ ਮਹਿੰਗਾ ਹਾਰ ਹੈ, ਕਿੰਨਾ ਕੁ ਅਸੀਂ ਜੁਐਲਰੀ ਕਿੱਥੋਂ ਲੈ ਕੇ ਆਈਏ, ਇਹ ਗੱਲਾਂ ਲੈ ਕੇ ਆਮ ਚੱਲਦੀਆਂ ਰਹਿੰਦੀਆਂ ਨੇ। ਮੈਂ ਕਹਿਣਾ ਇੱਕ ਵਾਰ ਤੁਸੀਂ ਵੀ ਆਓ, ਅਗਰ ਜਦੋਂ ਆ ਕੇ ਦੇਖੋਗੇ ਤਾਂ ਤੁਹਾਡਾ ਮਨ ਮੋਹ ਲੈਂਦਾ। ਤੁਹਾਨੂੰ ਤਸਵੀਰਾਂ ਵੀ ਦਿਖਾਵਾਂਗੇ ਅਸੀਂ ਕਿੰਨੇ ਦਾ ਗਹਿਣੇ ਦੇ ਸ਼ੋਰੂਮ ਦੇ ਵਿੱਚ ਵੱਖੋ ਵੱਖ ਗਲਾਂ ਦੇ ਹਾਰ, ਛਾਂਪਾਂ ਕਿੰਨੀਆਂ ਵਧੀਆ ਬਣੀਆਂ ਹੋਈਆਂ ਨੇ, ਜੋ ਕਿ ਆਪਣੇ ਆਪ ਦੇ ਵਿੱਚ ਲਾਜਵਾਬ ਨੇ। ਰਾਮ ਰਾਮ ਜੀ।
ਰਾਮ ਰਾਮ ਜੀ।
ਪ੍ਰਧਾਨ ਜੀ, ਗੱਲ ਕਰੀਏ ਤਾਂ ਸੋਨਾ ਅੱਜ ਦੇ ਟਾਈਮ ਦੇ ਵਿੱਚ ਬਹੁਤ ਮਹਿੰਗਾ ਹੋ ਚੁੱਕਿਆ, ਕੋਸਟਲੀ ਚੀਜ਼ਾਂ ਨੇ ਜਾਂ ਹਰੇਕ ਬੰਦਾ ਚਾਹੁੰਦਾ ਹੈ ਵੀ ਅਸੀਂ ਗਹਿਣਾ ਪਾ ਕੇ ਜਾਈਏ ਵਿਆਹ ਦੇ ਵਿੱਚ, ਪਰ ਅੱਜ ਦੇ ਸਮੇਂ ਦੇ ਵਿੱਚ ਲਗਜ਼ਰੀ ਟਾਈਮ ਦੇ ਵਿੱਚ ਪੈਸਾ ਬਹੁਤ ਲੱਗਦਾ ਹੈਗਾ। ਜੇ ਅਗਰ ਸੋਨੇ ਦੀ ਗੱਲ ਕਰੀਏ, ਅੱਜ 1,35,000 ਤੋਂ ਉੱਪਰ ਹੋ ਚੁੱਕਿਆ ਹੈਗਾ। ਹਰੇਕ ਬੰਦਾ ਨਹੀਂ ਲੈ ਸਕਦਾ। ਜੇ ਹਾਰ ਲੈਣਾ ਹੈ, ਕੰਨਾਂ ਦੇ ਕੋਈ ਬਾਲੀਆਂ ਵਗੈਰਾ ਲੈਣਾ ਨੇ, ਛਾਂਪਾਂ ਲੈਣੀਆਂ ਨੇ, ਕਿੱਥੇ ਜਾਈਏ, ਕੀ ਕਰੀਏ ਤਾਂ ਕੀ ਹੱਲ ਹੋਣਾ ਚਾਹੀਦਾ?
ਜਿਹੜੀ ਆਪਾਂ ਕ੍ਰਿਸ਼ਨ ਜੀ ਗੱਲ ਕਰਦੇ ਆ ਵੀ ਸੋਨਾ ਮਹਿੰਗਾ ਹੋ ਚੁੱਕਿਆ ਹੈ, ਤਾਂ ਤੁਸੀਂ ਪਿਛੋਕੜ ਤੇ ਨਿਗਾਹ ਜਦੋਂ ਮਾਰੋਗੇ ਤਾਂ ਇਹ ਨਜ਼ਰ ਆਊਗਾ ਤੁਹਾਨੂੰ ਕਿ ਜਦੋਂ 5000 ਰੁਪਏ ਤੋਲਾ ਸੋਨਾ ਸੀਗਾ, ਉਦੋਂ ਲੋਕ ਓਨਾ ਨਹੀਂ ਖਰੀਦ ਰਹੇ ਸੀ ਜਿੰਨਾ ਅੱਜ 1,35,000 ਰੁਪਏ ਤੋਲਾ ਹੋਣ ਦੇ ਬਾਵਜੂਦ ਲੋਕ ਖਰੀਦ ਰਹੇ ਨੇ।
ਪਰ ਚਲਨ ਦਾ ਫਰਕ ਹੀ ਪੈ ਗਿਆ। ਉਸ ਟਾਈਮ ਤੇ ਜਿਹੜਾ ਸੋਨਾ ਖਰੀਦਿਆ ਜਾਂਦਾ ਸੀ, ਉਹ ਗਹਿਣੇ ਦੇ ਰੂਪ 'ਚ ਖਰੀਦਿਆ ਜਾਂਦਾ ਸੀ, ਤੇ ਮੈਨੂੰ ਲੱਗਦਾ ਵੀ ਇਹ ਪਹਿਲੀ ਦੀਵਾਲੀ ਹੈ ਜਿਹਦੇ ਵਿੱਚ ਜਿਹੜਾ ਸੋਨਾ ਹੈ ਉਹ ਗਿੰਨੀਆਂ ਦੇ ਰੂਪ 'ਚ ਖਰੀਦਿਆ ਜਾ ਰਿਹਾ ਹੈ। ਅਗਰ ਕਿਸੇ ਨੇ 2 ਤੋਲੇ ਗੋਲਡ ਲੈਣਾ ਤਾਂ ਉਹ 20 ਗ੍ਰਾਮ ਦੀ ਗਿੰਨੀ ਸਿੱਕਾ ਲੈ ਕੇ ਅਗਲਾ ਘਰੇ ਲੈ ਕੇ ਜਾ ਰਿਹਾ, ਕਿਉਂਕਿ ਉਹ ਇਹ ਮੰਨਦਾ ਕਿ ਮੈਂ ਗਹਿਣਾ ਪਾ ਨਹੀਂ ਸਕਦਾ ਹੈ। ਤੇ ਇਨਵੈਸਟਮੈਂਟ ਵਾਸਤੇ ਸੋਨਾ ਲੋਕਾਂ ਨੂੰ ਅੱਜ ਵੀ ਇਹ ਨਜ਼ਰ ਆ ਰਿਹਾ ਕਿ ਇੱਕ ਚੰਗਾ ਰੂਪ ਹੋ ਸਕਦਾ ਵੀ ਇਨਵੈਸਟਮੈਂਟ ਦੇ ਤੌਰ ਤੇ। ਤੇ ਉਸੇ ਦਾ ਬਦਲ, ਕਿਉਂਕਿ ਗਹਿਣਾ ਖਰੀਦਣਾ ਮੁਸ਼ਕਲ ਨਹੀਂ ਹੋਇਆ, ਸੰਭਾਲਣਾ ਤੇ ਪਾਉਣਾ ਮੁਸ਼ਕਿਲ ਹੋ ਚੁੱਕਿਆ, ਤੇ ਉਸੇ ਦਾ ਜਿਹੜਾ ਬਦਲ ਹੈ ਅਸੀਂ ਲੈ ਕੇ ਆਏ ਹਾਂਗੇ ਦਾ ਗਹਿਣਾ ਸੰਗਰੂਰ ਤੋਂ। ਅਸੀਂ ਆਪਣਾ ਇੱਕ ਬ੍ਰਾਂਡ ਸ਼ੁਰੂ ਕੀਤਾ 1 ਗ੍ਰਾਮ ਗੋਲਡ ਜਿਊਲਰੀ ਦੇ ਵਿੱਚ। ਇਹਦੇ ਵਿੱਚ ਹਰ ਤਰ੍ਹਾਂ ਦੇ ਗਹਿਣੇ ਜਿਹੜੇ ਗੋਲਡ ਦੇ ਕਾਰੀਗਰ ਨੇ ਉਹੀ ਬਣਾਉਂਦੇ ਨੇ। ਬਸ ਫਰਕ ਕੀ ਹੁੰਦਾ, ਉਹ ਗੋਲਡ ਦੇ ਹੁੰਦੇ ਨੇ, ਨੀਚੇ ਤੋਂ ਉੱਪਰ ਤੱਕ ਗੋਲਡ ਹੁੰਦਾ, ਤੇ ਬੇਸ ਮੈਟਲ ਨਾਲ, ਤਾਂਬੇ ਨਾਲ ਤਿਆਰ ਹੋ ਕੇ ਉਹਦੇ ਉੱਤੇ ਗੋਲਡ ਚੜਾਇਆ ਜਾਂਦਾ ਲਿਕੁਇਡ ਫਾਰਮ ਦੇ ਵਿੱਚ। ਤੇ ਇਹਦਾ ਪਹਿਨਾਵਾ ਜਦੋਂ ਤੁਸੀਂ ਪਹਿਨਦੇ ਹੋ, ਉਹ ਵੀ ਤੁਹਾਨੂੰ ਉਹੀ ਲਗਜ਼ਰੀ ਫੀਲ ਦਿੰਦਾ, ਕਿਉਂਕਿ ਹੈ ਹੀ ਗੋਲਡ ਹੈ, 24 ਕੈਰਟ ਗੋਲਡ ਹੈ। ਤੇ ਜਦੋਂ ਇਸ ਨੂੰ ਮਤਲਬ ਚੈੱਕ ਵੀ ਕਰਵਾਉਂਦੇ ਹਾਂ ਮਸ਼ੀਨ 'ਚ, ਤਾਂ ਵੀ 24 ਕੈਰਟ ਗੋਲਡ ਦੱਸਦਾ ਉੱਥੇ। ਤਾਂ ਜਿਹੜੀ ਬਦਲ ਹੈ, ਜਿਹਨੂੰ ਕਹਿੰਦੇ ਆ ਕਿ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਕਿ ਖਰੀਦ ਲਿਆ ਅਸੀਂ ਗੋਲਡ ਤੇ ਪਾਣਾ ਵੀ ਹੈ ਤੇ ਸੰਭਾਲਣਾ ਵੀ ਹੈ। ਅਸੀਂ ਤਾਂ ਕਹਿੰਦੇ ਹਾਂ ਵੀ ਤੁਸੀਂ ਗੋਲਡ ਨੂੰ ਇਨਵੈਸਟਮੈਂਟ ਦੇ ਤੌਰ ਤੇ ਗੋਲਡ ਲੈ ਕੇ ਰੱਖੋ। ਅਗਰ ਤੁਸੀਂ ਜਿਊਲਰੀ ਲੈਣੀ ਹੈ ਤਾਂ ਸਾਡੇ ਕੋਲੇ ਆਓ, ਤੁਹਾਨੂੰ ਉਹੀ ਡਿਜ਼ਾਈਨ, ਸਾਰਾ ਕੁਝ ਉਹੀ ਅਸੀਂ ਬਣਾ ਕੇ ਦੇ ਦਾਂਗੇ।
ਇਹ ਆਮ ਗੱਲ ਕਰਦੇ, ਅਸੀਂ ਗੋਲਡ ਲੈ ਲਿਆ, ਅਸੀਂ ਆਮ ਘਟਨਾਵਾਂ ਕੀ ਦੇਖਦੇ ਹਾਂ ਵੀ ਗੋਲਡ ਲੈ ਲਿਆ ਤਾਂ ਲੋਕਾਂ ਨੂੰ ਡਰ ਬੜਾ ਹੈਗਾ, ਕਿਉਂਕਿ 1,35,000 ਦੇ ਨੇੜੇ ਤੇੜੇ ਹੈ। ਜਾਂ ਜੇ ਕੋਈ ਹੱਥ ਕਿਸੇ ਦਾ ਕੜਾ ਵੀ ਕੱਢ ਕੇ ਲੈ ਗਿਆ ਤਾਂ ਸਮਝੋ ਵੀ 2 ਤੋਲਿਆਂ ਦਾ ਕੜਾ ਤਾਂ 2,70,000 ਰੁਪਏ ਸਿੱਧਾ ਚਲਿਆ ਗਿਆ। ਆਪਾਂ ਇੱਕ ਮੋਟਲੀ ਜਿਹੀ ਗੱਲ ਕਰੀਏ, ਜੇ ਮੈਂ ਕਹਣਾ ਤੁਹਾਡੇ ਵਾਲਾ ਕੜਾ ਲੈ ਜੇ, ਫਿਕਰ ਤਾਂ ਨਹੀਂ ਹੈਗਾ ਅਗਲੇ ਨੂੰ।
ਹਾਂ, ਬਿਲਕੁਲ ਉਹੀ ਗੱਲ ਆ ਗਈ ਨਾ ਵੀ ਜੇ 3 ਤੋਲਿਆਂ ਦਾ ਕੜਾ, 2 ਤੋਲਿਆਂ ਦਾ, 3 ਤੋਲਿਆਂ ਦਾ, 3 ਤੋਲਿਆਂ ਦਾ ਕੜਾ ਜੇ ਐਵਰੇਜ ਲਗਾ ਕੇ ਜਾਂਦੇ ਤਾਂ 4 ਲੱਖ ਰੁਪਏ ਵਾਂਗੂ ਪੈਂਦਾ ਹੈਗਾ, ਤੇ ਉਹਦੀ 30 ਤੋਂ 40 ਹਜ਼ਾਰ ਰੁਪਏ ਜਿਹੜੀ ਬਣਵਾਈ ਹੁੰਦੀ ਹੈਗੀ, ਜੋ ਮੈਨੂਫੈਕਚਰਿੰਗ ਕੋਸਟ ਹੈ। ਤੇ ਸਾਡੇ ਕੋਲ ਜਿਹੜਾ ਕੜਾ ਉਹ 10 ਤੋਂ 15 ਹਜ਼ਾਰ ਦੇ ਵਿੱਚ ਵਿੱਚ ਉਹ ਤਿਆਰ ਹੋ ਜਾਂਦਾ। ਉਹਦੀ ਵੀ ਮਤਲਬ ਇੱਕ ਗਰੰਟੀ ਦੇ ਤੌਰ ਤੇ ਅਸੀਂ ਇਹ ਗੱਲ ਕਹਿੰਦੇ ਹਾਂ ਵੀ ਲਾਈਫ ਟਾਈਮ, ਵੀ ਉਮਰ ਭਰ ਦੇ ਵਿੱਚ ਜਦੋਂ ਮਰਜ਼ੀ ਉਹਨੂੰ ਚੇਂਜ ਕਰਾ ਕੇ ਲੈ ਜਾਓ, ਐਕਸਚੇਂਜ ਕਰਾ ਕੇ 50% ਵੈਲਿਊ ਦੇ।
ਇੱਕ ਗੱਲ ਹੋਰ ਵੀ, ਅਸੀਂ ਕੁਝ ਵੀਡੀਓ ਸੋਸ਼ਲ ਮੀਡੀਆ ਤੇ ਦੇਖਦੇ ਹਾਂ, ਕੜਿਆਂ ਦੇ ਵਿੱਚ ਸੁਨਿਆਰ ਕੀ ਕਰਦੇ ਨੇ, ਮਿੱਟੀ ਵਗੈਰਾ ਜੋ ਸਮਾਨ ਪਾਉਂਦੇ ਨੇ ਵਜ਼ਨ ਵਧਾਉਣ ਦੇ ਲਈ। ਦੇਖੋ ਵਿਚਾਰਾ ਹੁਣ ਜਿਹੜਾ, ਦੇਖੋ ਮੈਂ ਸੋਨੇ ਦਾ ਕੜਾ ਬਣਵਾ ਲਿਆ ਸੀ ਸਭ ਤੋਂ ਮੋਟਾ, ਉਹਦੇ ਵਿੱਚ ਕੋਈ ਮਿੱਟੀ ਭਰਤੀ ਸੁਨਿਆਰ ਨੇ। ਚਲੋ ਆਪਾਂ ਇਹ ਨਹੀਂ ਕਹਿੰਦੇ ਵੀ ਸਾਰੀ ਦੁਨੀਆ ਮਾੜੀ ਹੈ ਜਾਂ ਸਾਰੀ ਦੁਨੀਆ ਇੱਥੇ ਚੰਗੀ ਬੈਠੀ ਹੈਗੀ, ਕਿਉਂਕਿ ਜਦੋਂ ਸੋਸ਼ਲ ਮੀਡੀਆ 'ਤੇ ਅਜਿਹੀਆਂ ਵੀਡੀਓ ਆਉਂਦੀਆਂ ਨੇ ਤਾਂ ਸਾਡੇ ਮਨ ਦੇ ਵਿੱਚ ਇੱਕ ਵਹਿਮ ਪੈਦਾ ਹੋ ਜਾਂਦਾ ਹੈ ਵੀ ਯਾਰ ਕਿਤੇ ਸਾਡੇ ਨਾਲ ਠੱਗੀ ਨਾ ਲੱਗ ਜਾਵੇ। ਮੈਨੂੰ ਲੱਗਦਾ ਜੇ ਤੁਹਾਡੇ ਵਾਲਾ ਕੜਾ ਲੈ ਲਈ ਪਰ ਜੀ ਮਨ 'ਚ ਤਾਂ ਹੋ ਨਹੀਂ ਸਕਦਾ।
ਕ੍ਰਿਸ਼ਨ ਜੀ, ਗੱਲ ਇਹ ਹੈ ਵੀ ਜਿਸ ਕਾ ਕਾਮ ਉਸੀ ਕੋ ਸਾਜੇ।
ਤਾਂ ਜਿਹਨੇ ਕੁਛ ਕਰਨਾ ਗਲਤ ਕਰਦਾ ਤਾਂ ਗਲਤ ਭੁਗਤ ਲੈਂਦਾ।
ਨਹੀਂ, ਪਰ ਜੇ ਗਲਤ ਕਰਦੇ ਹੋ, ਮੈਂ ਕੜਾ ਲੈ ਕੇ ਤੁਹਾਡੇ ਲਵੇ ਆ ਗਿਆ ਕਟਾਉਣਾ, ਚਲੋ ਤੁਹਾਡੀ ਸੋਲਰ ਜੁਐਲਰ ਦੀ ਦੁਕਾਨ ਹੈ, ਤੁਸੀਂ ਮੈਨੂੰ ਕੱਟ ਕੇ ਦਿਖਾ ਦਿੰਦੇ ਹੋ, ਮੇਰਾ ਮਨ ਤਾਂ ਹਿੱਲ ਗਿਆ ਨਾ ਵੀ ਮੈਂ ਕਿਵੇਂ ਜਾਊਂਗਾ ਹੁਣ ਮੁੜ ਕੇ ਦੁਕਾਨ ਤੇ।
ਹਾਂ, ਨਹੀਂ, ਉਹ ਠੀਕ ਹੈ, ਪਰ ਸਾਰੇ ਸੁਨਿਆਰ ਇੱਕ ਨਾਲ ਦੇ ਨਹੀਂ ਹੁੰਦੇ ਹੈਗੇ।
ਨਹੀਂ, ਉਹ ਤਾਂ ਅਸੀਂ ਵੀ ਕਹਿੰਦੇ ਆ ਵੀ ਕੋਈ ਮਾੜੇ ਵੀ ਨਹੀਂ ਬੈਠੇ, ਸਾਰੇ ਚੰਗੇ ਵੀ ਨਹੀਂ।
ਹਾਂ, ਪਰ ਜਿਹੜੀ ਮੇਜਰ ਮੈਨੂਫੈਕਚਰਿੰਗ ਕੋਸਟ ਦੀ ਕਹਾਣੀ ਆ, ਉਹ ਤਾਂ ਉੜੇ ਜਾਂਦੀ ਹੈ ਨਾ ਇੱਕ ਵਾਰ। ਜਿਹੜੇ ਸਾਡੇ ਪੁਰਖ ਕਹਿੰਦੇ ਸੀਗੇ ਕਿ ਤਿੰਨ ਵਾਰ ਸੋਨਾ ਸੁਨਿਆਰ ਕੋਲੇ ਗਿਆ ਤੇ ਖਤਮ, ਤਾਂ ਉਹ ਤਾਂ ਕਹਾਣੀਆਂ ਜਿਹੜੀਆਂ ਬਣੀਆਂ ਹੋਈਆਂ ਨੇ, ਉਹ ਵੈਸੇ ਹੀ ਤਾਂ ਨਹੀਂ ਬਣੀਆਂ ਹੋਈਆਂ, ਇਸੇ ਕਰਕੇ ਬਣੀਆਂ ਹੁੰਦੀਆਂ ਸੀ। ਤਾਂ ਇਹਦੇ ਵਿੱਚ ਕੋਈ ਐਸਾ ਨਹੀਂ ਹੈ, ਮਤਲਬ ਸਾਰੀ ਜੁਐਲਰੀ ਮੈਂ ਤੁਹਾਨੂੰ ਦਿਖਾ ਦਿੰਦਾ। ਐਵਰੇਜ ਜਿਹੜੀ 4-5 ਲੱਖ ਰੁਪਏ ਦਾ ਕੜਾ ਹੈ ਜਾਂ 4-5 ਲੱਖ ਦੀ ਚੇਨ ਹੈ, ਉਹ 15-20 ਹਜ਼ਾਰ ਰੁਪਏ ਦੀ ਕੋਸਟ 'ਚ ਅਸੀਂ ਤਿਆਰ ਕਰਕੇ ਦਿੰਦੇ।
ਨਹੀਂ, ਅਗਰ ਚਲੋ ਵਿਆਹ ਲਈ ਅਗਲਾ ਲੈ ਜਾਂਦਾ ਲੇਡੀਜ਼ ਲਈ, ਕਈ ਵਾਰ ਚਲੋ ਜਿਵੇਂ ਤੁਹਾਨੂੰ ਪਤਾ ਵੀ ਲੇਡੀਜ਼ ਦੇ ਆਪਸ ਵਿੱਚ ਲੜਾਈ ਹੋ ਜਾਂਦੀ ਹੈ ਕਈ ਵਾਰ, ਉਹ ਇੱਕ ਦੂਜੇ ਨੂੰ ਟੌਂਟ ਮਾਰਦੀਆਂ ਨੇ, ਕਹਿੰਦੀਆਂ ਨੇ ਯਾਰ ਤੂੰ ਤਾਂ ਸਿਉਣਾ ਲੈ ਕੇ ਆਈ ਹੈ, ਡੁਪਲੀਕੇਟ ਲੈ ਕੇ ਆਈ ਹੈ, ਵੀ ਤੂੰ ਕਿਹੜਾ ਓਰੀਜਨਲ ਲੈ ਕੇ ਆਈ ਹੈ, ਜਾ ਕੇ ਪਤਾ ਕਰ ਸੁਨਿਆਰ ਦੇ ਤਾਂ ਡੁਪਲੀਕੇਟ ਹੈ। ਉਹਦੇ ਲਈ ਕਿਵੇਂ ਦੇਖਦੇ ਹੋ ਬਦਲਾ?
ਇਹ ਸਾਰੀਆਂ ਚੀਜ਼ਾਂ ਦਾ ਹੀ ਬਦਲ ਹੈ। ਇਸ ਨੂੰ ਦੇਖੋ, ਅਸੀਂ GST ਵਾਲਾ ਬਿੱਲ ਕੱਟ ਕੇ ਦਿੰਦੇ ਹਾਂ, ਲਾਈਫ ਟਾਈਮ ਐਕਸਚੇਂਜ ਦਿੰਦੇ ਹਾਂ ਅਗਲੇ ਨੂੰ।
ਅੱਛਾ ਜੀ। ਨਹੀਂ, GST ਦਾ ਬਿੱਲ ਤਾਂ ਤਾਂ ਹੀ ਦੇ ਸਕਦੇ ਹਾਂ, ਇੱਕ ਸਾਈਡ ਤਾਂ ਆਪਾਂ ਕਹਿਣਾ ਵੀ ਸਿਉਣਾ ਸਸਤਾ ਹੈ, ਇੱਕ ਸਾਈਡ ਆਪਾਂ GST ਦਾ ਬਿੱਲ ਵੀ ਕੱਟ ਕੇ ਦੇ ਰਹੇ ਹਾਂ, ਦੇਖੋ।
GST ਵਾਲਾ ਬਿੱਲ ਤਾਂ ਕੱਟ ਕੇ ਦਿੰਦੇ ਹਾਂ ਜੀ, ਕਿਉਂਕਿ ਪੱਕੇ ਦਾ ਕੰਮ ਹੈ ਸਾਰਾ ਇਹ।
ਠੀਕ ਹੈ ਜੀ।
ਪੱਕੇ 'ਚ ਹੀ ਬਿੱਲ ਦਿੰਦੇ ਹਾਂ, ਗਰੰਟੀ ਉਹਦੇ ਉੱਤੇ ਲਿਖੀ ਹੁੰਦੀ ਹੈ ਵੀ ਜਦੋਂ ਮਰਜ਼ੀ ਤੁਸੀਂ ਆ ਕੇ ਇਹਨੂੰ 50% 'ਚ ਐਕਸਚੇਂਜ ਕਰਾ ਕੇ ਲੈ ਜਾਓ। ਤਾਂ ਜਿੰਨਾ ਕੰਮ ਹੈ ਸਾਰਾ ਟਰਾਂਸਪੇਰੈਂਟ ਰੱਖਿਆ ਹੋਇਆ, ਜਿਹੜਾ ਇਸ 'ਚ ਪਾਇਆ ਹੋਇਆ ਉਹ ਵੀ ਅਗਲੇ ਨੂੰ ਦੱਸ ਕੇ ਦਿੰਦੇ ਹਾਂ ਵੀ ਇਸ ਦੇ ਵਿੱਚ ਇੰਨਾ ਗੋਲਡ ਹੈ।
ਅੱਛਾ।
ਅਸੀਂ ਨਹੀਂ ਕਹਿੰਦੇ ਹੈਗੇ ਜੇ ਅਗਰ ਹੁਣ ਅੱਜ ਆਹ ਕੜਾ ਮੈਨੇ ਪਾਇਆ ਹੋਇਆ, ਵੀ ਇਸ ਕੜੇ ਦੇ ਵਿੱਚ ਮੈਂ 550 ਮਿਲੀ ਗੋਲਡ ਪਾਇਆ ਹੋਇਆ, ਮੈਂ ਲੋਕਾਂ ਨੂੰ ਇਹ ਨਹੀਂ ਕਹਿ ਕੇ ਦਿੰਦਾ ਵੀ 1 ਗ੍ਰਾਮ ਗੋਲਡ ਹੈ। ਅਸੀਂ ਕਹਿੰਦੇ 550 ਮਿਲੀ ਹੈ, ਕਿਉਂਕਿ 1 ਗ੍ਰਾਮ ਗੋਲਡ ਦੀ ਕੋਸਟ ਹੀ ਅੱਜ 16-17 ਹਜ਼ਾਰ, ਤਾਂ ਮੈਂ 13,000 ਦੀ ਕਿਵੇਂ ਦੇ ਦੂੰਗਾ ਜੀ?
ਨਹੀਂ, ਜਿਵੇਂ ਦੂਜਾ ਸਿਉਣੇ ਦੀ ਕੀਮਤ ਵੱਧਦੀ ਹੈ, ਕੀ ਇਹਦੀ ਵੱਧਦੀ ਹੈ?
ਨਹੀਂ, ਇਹਦੀ ਅਸੀਂ ਜਿਹੜੀ ਪਾਲਿਸੀ ਰੱਖੀ ਹੈ, ਉਹ ਅਗਰ ਅਸੀਂ ਐਪਰੀਸੀਏਸ਼ਨ ਨਹੀਂ ਦੇ ਰਹੇ ਤਾਂ ਡੈਪਰੀਸੀਏਸ਼ਨ ਵੀ ਨਹੀਂ ਦੇ ਰਹੇ ਹੈਗੇ। ਨੋ ਐਪਰੀਸੀਏਸ਼ਨ ਨੋ ਡੈਪਰੀਸੀਏਸ਼ਨ ਦੇ ਉੱਤੇ ਅਸੀਂ ਕੰਮ ਕਰ ਰਹੇ ਹਾਂ ਵੀ ਤੁਸੀਂ ਲਾਈਫ ਟਾਈਮ ਜਦੋਂ ਵੀ ਇਹਨੂੰ ਚੇਂਜ ਕਰਾਉਣਾ, ਐਕਸਚੇਂਜ ਕਰਾਉਣਾ, 50% ਦੇ ਉੱਤੇ ਐਕਸਚੇਂਜ ਕਰਾ ਕੇ ਕੋਈ ਵੀ ਨਵੀਂ ਚੀਜ਼ ਲੈ ਕੇ ਜਾ ਸਕਦੇ। ਔਰ ਇਹ 'ਚ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸ ਦਿੰਦਾ, ਕਿਉਂਕਿ ਅਸੀਂ ਬ੍ਰਾਂਡਿੰਗ ਕਰਕੇ ਚੱਲ ਰਹੇ ਹਾਂ, ਬ੍ਰਾਂਡ ਬਣਾ ਕੇ ਚੱਲ ਰਹੇ ਹਾਂ। ਸੰਗਰੂਰ 'ਤੇ ਅਸੀਂ ਪਹਿਲਾ ਸ਼ੋਰੂਮ ਹੈ। ਮਾਰਚ ਔਨਵਰਡ ਸਾਡੀਆਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ 'ਚ ਅਸੀਂ ਆਪਦੀਆਂ ਸ਼ੋਰੂਮ ਖੋਲ੍ਹਾਂਗੇ। ਤਾਂ ਅਗਰ ਕੋਈ ਬਰਨਾਲੇ ਦਾ ਕਸਟਮਰ ਜਾਂ ਬਠਿੰਡੇ ਦਾ ਕਸਟਮਰ ਸਾਡੇ ਤੋਂ ਇੱਥੇ ਲੈ ਜਾਂਦਾ ਤੇ ਅਗਲੇ ਸਾਲ ਤੋਂ ਸਾਡੇ ਉੱਥੇ ਬ੍ਰਾਂਚਾਂ ਖੁੱਲ੍ਹ ਜਾਂਦੀਆਂ, ਜੇ ਉੱਥੇ ਵੀ ਐਕਸਚੇਂਜ ਕਰਾਉਣਾ ਹੋਇਆ ਤਾਂ ਹੋ ਸਕਦਾ।
ਕੋਈ ਪ੍ਰੋਬਲਮ ਨਹੀਂ ਆਏਗੀ?
ਨਹੀਂ, ਉਸ ਚੀਜ਼ ਦੀ ਕੋਈ ਪ੍ਰੋਬਲਮ
ਨਹੀਂ, ਅਗਰ ਗੱਲ ਕਰੀਏ ਆਮ ਲੋਕਾਂ ਦੇ ਮਨਾਂ 'ਚ ਹੁੰਦਾ ਵੀ ਚਲੋ ਆਪਾਂ ਵਿਆਹ ਦੇ ਵਿੱਚ ਪਾ ਕੇ ਜਾਈਏ ਸਿਉਣਾ, ਮਤਲਬ ਕਿ ਇਹ ਤਾਂ ਨਹੀਂ ਹੈਗਾ ਵੀ ਕਿਤੇ ਦੋ ਕੁ ਦਿਨਾਂ ਦੇ ਵਿੱਚ, ਕਈ ਵਾਰ ਹੁਣ ਜਿਵੇਂ ਗਰਮੀ ਦਾ ਸੀਜ਼ਨ ਨਿਕਲ ਕੇ ਗਿਆ ਜੀ, ਠੰਡ ਦਾ ਸੀਜ਼ਨ ਆ ਜਾਣਾ ਹੈਗਾ, ਅਤੇ ਗਰਮੀ ਦੇ ਸੀਜ਼ਨ 'ਚ ਜਦੋਂ ਦੇਖਦੇ ਹਾਂ, ਕਿਉਂਕਿ ਪਸੀਨਾ ਵੀ ਲੱਗਦਾ ਉਹਨਾਂ ਨੂੰ ਚੀਜ਼ਾਂ ਨੂੰ, ਔਰ ਇਹਨਾਂ ਦੇ ਜਿਵੇਂ ਗੋਲਡ ਦਾ ਰੰਗ ਹੈ, ਜਿਵੇਂ ਦੀਂਦੇ ਨੇ ਕਿ ਉਵੇਂ ਦੀਂਦੇ ਨੇ?
ਨਹੀਂ। ਦੇਖੋ, ਆਹ ਮੈਂ ਹੁਣ ਫੇਰ ਦੱਸ ਰਿਹਾ ਤੁਹਾਨੂੰ ਵੀ ਮੈਂ 11 ਮਹੀਨੇ ਤੋਂ ਪਾਇਆ ਹੋਇਆ, ਜਿੱਦਾਂ ਪਾਇਆ ਸੀ ਉਵੇਂ ਹੀ।
ਅੱਛਾ ਜੀ।
ਅਸੀਂ ਵੀ ਪਹਿਲਾ ਸਾਲ ਐਕਸਪੈਰੀਮੈਂਟ 'ਚ ਹੀ ਕੱਢਣਾ ਸੀ, ਤਾਂ ਮੈਨੂੰ ਲੱਗਦਾ ਅਸੀਂ ਕਾਮਯਾਬ ਹਾਂ।
ਜਿਹੜਾ ਲੋਕਾਂ ਦਾ ਪਿਆਰ ਹੈ ਉਹ, ਕਿਉਂਕਿ ਲੋਕ ਇੱਕ ਸਾਲ ਦੇ ਵਿੱਚ 10 ਮਹੀਨੇ ਹੋਏ ਨੇ ਸਾਨੂੰ ਦੁਕਾਨ ਖੋਲ੍ਹੇ ਨੂੰ, ਤਾਂ 10 ਮਹੀਨਿਆਂ 'ਚ ਕਈ ਕੁਛ ਕਸਟਮਰ ਐਸੇ ਨੇ ਜਿਹੜੇ ਤਿੰਨ ਤਿੰਨ ਚਾਰ ਚਾਰ ਵਾਰ ਰਿਪੀਟ ਹੋ ਕੇ ਆਏ ਨੇ। ਤਾਂ ਜੇ ਕੋਈ ਕਸਟਮਰ ਚੌਥੀ ਵਾਰ ਤੁਹਾਡੇ ਤੋਂ ਤੀਜੀ ਵਾਰ ਜਾਂ ਚੌਥੀ ਵਾਰ ਸਮਾਨ ਲੈ ਕੇ ਜਾ ਰਿਹਾ, ਇਹਦਾ ਮਤਲਬ ਉਸਦੀ ਤਸੱਲੀ ਹੈ ਸਾਡੇ ਤੋਂ ਅਤੇ ਲੋਕਾਂ ਦਾ ਜਿਹੜਾ ਬੇਸ਼ੁਮਾਰ ਪਿਆਰ ਸਾਨੂੰ ਮਿਲ ਰਿਹਾ। ਅਸੀਂ ਜਿਹੜੀ ਅਗਲੇ ਸਾਲ ਤੋਂ ਜਿਹੜੇ ਬ੍ਰਾਂਚਿਸ ਖੋਲ੍ਹਣੀਆਂ ਨੇ, ਪਹਿਲਾਂ ਅਸੀਂ ਕੁਛ ਇਹ ਸੋਚਿਆ ਸੀ ਕਿ ਫਰੈਂਚਾਈਜ਼ੀ ਸਿਸਟਮ 'ਚ ਜਾਵਾਂਗੇ, ਪਰ ਹੁਣ ਸਾਡੀ ਕੋਸ਼ਿਸ਼ ਹੈ ਵੀ ਅਸੀਂ ਆਪਦੇ ਹੀ ਸ਼ੋਰੂਮ ਖੋਲ੍ਹੀਏ।
ਜਿਵੇਂ ਦਿਨੇਸ਼ ਜੀ ਰਾਜਨੀਤੀ ਦੇ ਵਿੱਚ ਆਮ ਕਾਮਯਾਬ ਸੀ, ਕੀ ਗਹਿਣਾ ਦੇ ਵਿੱਚ ਵੀ ਕਾਮਯਾਬ ਖੋਲ੍ਹਣਗੇ?
ਦੇਖੋ, ਰਾਜਨੀਤੀ 'ਚ ਕਾਮਯਾਬ,
ਨਹੀਂ, ਦੇਖੋ ਦਿਨੇਸ਼ ਜੀ 2017 ਚ ਆਏ, ਇੱਕ ਚਰਚਿਤ ਚਿਹਰਾ ਸ਼ੁਰੂ ਹੋਏ, ਉਹਨਾਂ ਨੇ ਚੋਣ ਵੀ ਲੜੀ, ਲੋਕਾਂ ਨਾਲ ਦਮ ਦਮ ਖੜੇ ਵੀ। ਕੀ ਲੋਕ ਜਿਵੇਂ ਗਹਿਣਾ ਦਾ ਵਿੱਚ ਹੈ ਜਾਂ ਰਾਜਨੀਤੀ 'ਚ ਵਿਸ਼ਵਾਸ ਕਰਦੇ ਨੇ, ਕੀ ਦਿਨੇਸ਼ ਜੀ ਤੇ ਵੀ ਖਰੇ ਉਤਰਨਗੇ?
ਦੇਖੋ, ਰਾਜਨੀਤੀ ਦੇ ਵਿੱਚ ਮਤਲਬ ਮੈਨੂੰ ਇੱਕ ਖੁਸ਼ੀ ਹੁੰਦੀ ਹੈ ਜਦੋਂ ਅੱਜ ਵੀ ਲੋਕ ਮੈਨੂੰ ਆ ਕੇ ਕਹਿੰਦੇ ਨੇ ਵੀ ਅਗਰ ਤੁਸੀਂ ਹੁੰਦੇ ਤਾਂ ਆਹ ਹਾਲ ਨਹੀਂ ਹੋਣਾ ਸੀ।
ਨਹੀਂ, ਹਾਲ ਤਾਂ ਨਹੀਂ, ਫਿਰ ਡਰ ਤਾਂ ਇੱਥੇ ਵੀ ਗਹਿਣਾ 'ਚ ਹੈ ਨਾ ਵੀ ਕਿਤੇ ਇਹ ਨਾ ਹੋ ਜਾਏ ਨਾ, ਜਿਵੇਂ ਤੁਸੀਂ ਕਹਿਣੇ ਵੀ ਇੱਧਰ ਰਾਜਨੀਤੀ ਵਾਲਾ ਕੰਮ ਅਸੀਂ ਗਹਿਣਾ ਲੈ ਲਈਏ, ਕਦੇ ਆਮ ਆਦਮੀ ਪਾਰਟੀ ਵਾਂਗੂ ਇੱਧਰ ਵੀ ਉਹੀ ਹਾਲਾਤ ਨਾ ਹੋ ਜਾਣ ਸਾਡੇ।
ਤਾਂ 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 ਮੈਂ ਤੁਹਾਨੂੰ ਕ੍ਰਿਸ਼ਨ ਜੀ ਇਹੀ ਕਹਿ ਸਕਦਾ ਵੀ ਨਾ ਤਾਂ ਮੈਂ ਕਦੇ ਧੋਖਾਧੜੀ ਉੱਥੇ ਕਿਤੇ ਕੀਤੀ ਹੈ, ਨਾ ਸਾਡਾ ਕੋਈ ਇੱਥੇ ਮੋਟਿਵ ਹੈ। ਉੱਥੇ ਵੀ ਤੁਸੀਂ ਮੇਰੇ ਨਾਲ ਪਿਛਲੇ 10 ਸਾਲ ਤੋਂ ਜੁੜੇ ਹੋਏ ਹੋ, ਉੱਥੇ ਵੀ ਮੈਨੂੰ ਲੱਗਦਾ ਵੀ ਇੱਕ ਵੀ ਬੰਦਾ ਮੇਰੇ ਹਲਕੇ ਦਾ ਵੀ ਇਹ ਨਹੀਂ ਕਹਿ ਸਕਦਾ ਵੀ ਇਹਨਾਂ ਨੇ ਕੋਈ ਮੇਰੇ ਨਾਲ ਕਮਿਟਮੈਂਟ ਕੀਤੀ ਸੀ ਤੇ ਪੂਰੀ ਨਹੀਂ ਹੋਈ। ਅਸੀਂ ਜੋ ਵੀ ਕਿਹਾ ਉਹ ਪੂਰਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਚਾਹੇ ਉਹ ਮੈਂ ਵਿਰੋਧੀ ਧਿਰ ਦੇ ਵਿੱਚ ਰਿਹਾ, ਚਾਹੇ ਅੱਜ ਮੈਂ ਰਾਜਨੀਤੀ ਤੋਂ ਕਿਨਾਰਾ ਕਰਕੇ ਆਪਦਾ ਬਿਜ਼ਨਸ ਕਰ ਰਿਹਾ। ਤਾਂ ਸਾਡਾ ਮੋਟਿਵ ਇਹੀ ਹੁੰਦਾ ਵੀ ਜੋ ਅਸੀਂ ਲੋਕਾਂ ਨੂੰ ਗੱਲਾਂ ਕਹਿੰਦੇ ਹਾਂ ਉਹਤੇ ਪੂਰੇ ਚੜੀਏ। ਔਰ ਸਾਡੀ ਜੁਐਲਰੀ ਨੂੰ ਲੈ ਕੇ ਮੈਂ ਇੱਕੋ ਹੀ ਗੱਲ ਕਹੂੰਗਾ ਕਿ ਪੋਲਿਸ਼ ਵਾਲੀ ਜੁਐਲਰੀ ਨਹੀਂ ਹੈਗੀ, ਇਹ ਗੋਲਡ ਵਾਲੀ ਜੁਐਲਰੀ ਹੈ। ਇਹ 'ਤੇ ਜਿਹੜੀ ਲਿਕੁਇਡ ਫੋਮ ਦੇ ਵਿੱਚ ਗੋਲਡ ਚੜ੍ਹਿਆ ਹੋਇਆ, 24 ਕੈਰਟ ਗੋਲਡ ਹੈ, ਔਰ ਇਹਨੂੰ ਤੁਸੀਂ ਕਿਸੇ ਵੀ ਮਸ਼ੀਨ 'ਤੇ ਕਿਸੇ ਵੀ ਸੁਨਿਆਰੇ ਤੋਂ ਚੈੱਕ ਕਰਵਾ ਸਕਦੇ ਹੋ। ਸਾਡੇ ਤੋਂ ਲੈ ਕੇ ਚੈੱਕ ਕਰਾ ਲਓ, ਅਗਰ ਉਸ ਦੇ ਵਿੱਚ ਗੋਲਡ ਨਹੀਂ ਮਿਲਦਾ ਤਾਂ ਸਾਨੂੰ ਵਾਪਿਸ ਦੇ ਜਾਓ। ਕਿਉਂਕਿ ਇਹ ਗੱਲ ਤਾਂ ਕਹਿ ਰਹੇ ਹਾਂ, ਅਗਰ 50% ਦੀ ਅਸੀਂ ਲੋਕਾਂ ਵਾਂਗੂ ਵੀ ਕਹਿ ਸਕਦੇ ਹਾਂ ਵੀ 6 ਮਹੀਨੇ ਦੀ ਗਰੰਟੀ ਹੈ, 4 ਮਹੀਨੇ ਦੀ ਗਰੰਟੀ ਹੈ, ਅਸੀਂ ਲਾਈਫ ਟਾਈਮ ਕਿਉਂ ਕਹਿ ਕੇ ਚੱਲਦੇ ਹਾਂ? ਕਿਉਂਕਿ ਸਾਡਾ ਪ੍ਰੋਡਕਟ ਹੈ, ਅਸੀਂ ਆਪ ਬਣਵਾਇਆ ਹੋਇਆ। ਜਦੋਂ ਅਸੀਂ ਆਪ ਇੱਕ ਚੀਜ਼ ਨੂੰ ਬਣਾਉਂਦੇ ਹਾਂ ਤਾਂ ਸਾਨੂੰ ਪਤਾ ਹੁੰਦਾ ਵੀ ਕਾਰੀਗਰ ਨੇ ਇਸ 'ਚ ਵਿੱਚ ਕੀ ਪਾਇਆ। ਜਦੋਂ ਤੁਸੀਂ ਗੋਲਡ ਲਿਕੁਇਡ ਚੜ੍ਹਾਉਂਦੇ ਹੋ ਇਸ 'ਤੇ, ਤਾਂ ਤੁਹਾਨੂੰ ਪਤਾ ਵੀ ਇਸ 'ਤੇ ਕਿੰਨਾ ਗੋਲਡ ਚੜ੍ਹਿਆ ਹੋਇਆ। ਤਾਂ ਤੁਹਾਨੂੰ ਇੱਕ ਪ੍ਰੋਡਕਟ ਦੀ ਗਰੰਟੀ ਹੋ ਜਾਂਦੀ ਹੈ, ਆਪਦੇ ਮਨ ਨੂੰ ਇੱਕ ਪਤਾ ਹੁੰਦਾ ਵੀ ਇਸ ਦੇ ਵਿੱਚ ਮਾਲ ਲੱਗਿਆ ਹੋਇਆ, ਅਤੇ ਉਹਨੂੰ ਜਦੋਂ ਮਰਜ਼ੀ ਤੁਸੀਂ ਚੇਂਜ ਕਰਾ ਕੇ ਲਿਆ ਸਕਦੇ।
ਹਾਂ, ਗੱਲ ਕਰੀਏ ਜਿਵੇਂ ਚਲੋ ਹੁਣ ਜ਼ਿਮੀਂਦਾਰ ਨੇ ਸਾਡੇ ਭਰਾ, ਉਹਨਾਂ ਲਈ ਫਸਲ ਹਮੇਸ਼ਾ ਪੇਮੈਂਟ 6ਵੇਂ ਮਹੀਨੇ ਆਉਂਦੀ ਹੈ।
ਹੂੰ ਹੂੰ
ਅਗਰ ਫਰਜ਼ ਕਰੋ ਕਿਸੇ ਨੇ ਗੁੜੀਆ ਦਾ ਵਿਆਹ ਕਰਨਾ ਹੈ, ਚਲੋ ਕਿਸੇ ਨੇ ਬੇਟੇ ਦਾ ਵਿਆਹ ਕਰਨਾ ਹੈ, ਹੁਣ ਅਗਰ ਉਧਾਰ ਲੈ ਕੇ ਜਾਣਾ, ਫਿਰ ਉਹਦੇ ਲਈ ਕੀ ਮੋਟਿਵ ਰੱਖੋਗੇ ਤੁਸੀਂ, ਉਹਦੇ ਲਈ ਕੀ ਬਦਲਾਅ ਰੱਖੋਗੇ ਚੀਜ਼ ਦੇ?
ਨਹੀਂ, ਉਧਾਰ ਦਾ ਅਸੀਂ ਕੋਈ ਸਿਸਟਮ ਨਹੀਂ ਰੱਖਿਆ ਹੋਇਆ ਹੈਗਾ।
ਕਿਉਂਕਿ ਇਹ ਵੀ ਗੱਲ ਜ਼ਰੂਰੀ ਹੈ, ਕਿਉਂਕਿ ਜੇ ਕਈ ਵਾਰ ਅਗਲਾ ਮਨ ਲਾ ਕੇ ਆਉਂਦਾ, ਅਗਲਾ ਕਿ ਤੁਹਾਨੂੰ ਕਹਿ ਦਿੰਦਾ ਯਾਰ ਮੈਂ ਤਾਂ ਉਧਾਰ ਲੈਣਾ, ਕੋਈ ਫਾਈਨੈਂਸ ਕਰਾ ਦਿਓ ਸਾਡਾ ਜਾਂ ਕੋਈ ਹੋਰ ਕਰਾ ਦਿਓ ਸਿਸਟਮ।
ਔਰ ਦੇਖੋ, ਇੱਕ ਪ੍ਰੇਮ ਪਿਆਰ ਜਿਹੜਾ ਲੋਕਾਂ ਨਾਲ ਬਣਿਆ ਹੁੰਦਾ ਹੈਗਾ, ਉਸ ਤੁਹਾਡਾ ਆਪਸੀ ਸਹਿਚਾਰ ਹੁੰਦਾ, ਕਿਸੇ ਨੂੰ ਕੁਝ ਦੇਣਾ ਨਹੀਂ ਦੇਣਾ ਹੈਗਾ। ਪਰ ਪਿਛਲੇ 10 ਮਹੀਨਿਆਂ ਤੋਂ ਨਾ ਤਾਂ ਮੇਰੇ ਤੋਂ ਕਿਸੇ ਨੇ ਇੱਥੇ ਆ ਕੇ ਉਧਾਰ ਮੰਗੀ ਹੈ ਅਤੇ ਨਾ ਮੈਨੂੰ ਲੱਗਦਾ ਮੈਨੂੰ, ਕਿਉਂਕਿ ਕਿਸੇ ਨੇ ਮੰਗੀ ਨਹੀਂ ਤਾਂ ਮੈਂ ਜਵਾਬ ਵੀ ਨਹੀਂ ਦਿੱਤਾ ਹੈਗਾ। ਤਾਂ ਮੈਨੂੰ ਨਹੀਂ ਲੱਗਦਾ ਹੈਗਾ ਗੋਲਡ ਦੇ ਕੰਮ ਦੇ ਵਿੱਚ ਕੋਈ ਉਧਾਰ ਵਾਲਾ ਕੰਮ ਹੈਗਾ।
ਅਤੇ ਲੋਕਾਂ ਦਾ ਜਿਹੜਾ ਪਿਆਰ ਮਿਲ ਰਿਹਾ, ਅੱਗੇ ਤੁਹਾਨੂੰ ਵੀ ਪਤਾ ਵੀ ਹੁਣ ਤਿਉਹਾਰਾਂ ਦਾ ਸੀਜ਼ਨ ਚੱਲ ਰਿਹਾ ਅਤੇ ਅੱਗੇ ਵਿਆਹ ਸ਼ਾਦੀਆਂ ਦਾ ਸੀਜ਼ਨ ਆਉਣ ਵਾਲਾ, ਤਾਂ ਇੱਥੇ ਇਹ ਵੀ ਕਹਿ ਸਕਦਾ ਮੈਂ ਕਿ ਤੁਹਾਨੇ ਕੋਈ ਆਪਦਾ ਜੁਐਲਰੀ ਆਪਦੇ ਟਾਈਪ ਦੀ ਤਿਆਰ ਕਰਾਉਣੀ ਹੈ, ਸਾਨੂੰ ਫੋਟੋ ਦਿਓ, ਅਸੀਂ ਉਹ ਵੀ ਟਾਈਪ ਤਿਆਰ ਕਰਕੇ।
ਉਹ ਕਿੰਨੇ ਦਿਨਾਂ 'ਚ ਤਿਆਰ ਕਰਕੇ ਦੇ ਦਿੰਦੇ ਹੋ?
ਉਹ ਤਕਰੀਬਨ 15 ਦਿਨ ਤੋਂ ਇੱਕ ਮਹੀਨੇ ਦਾ ਅਸੀਂ ਟਾਈਮ ਲੈ ਕੇ ਚੱਲਦੇ।
ਅਗਰ ਗੱਲ ਕਰੀਏ ਸੋਨਾ ਤੁਹਾਡੇ ਲਵੇ ਲੈਣ ਆਉਣ ਵਿਆਹ ਸ਼ਾਦੀ ਲਈ, ਤਕਰੀਬਨ ਪੂਰੇ ਪ੍ਰਬੰਧ ਹੈਗਾ, ਜਿਵੇਂ ਛਾਂਪ ਤੋਂ ਲੈ ਕੇ ਗਲਾਂ ਦੇ ਹਾਰ ਵਗੈਰਾ ਜਾਂ ਹੋਰ ਜਿਵੇਂ ਬ੍ਰਾਂਡ ਵਗੈਰਾ ਚੀਜ਼ਾਂ ਦੇ ਪੂਰੇ ਤਕਰੀਬਨ ਮਿਲ ਜਾਂਦੇ।
ਛਾਂਪ ਤੋਂ ਲੈ ਕੇ ਗਲੇ ਦਾ ਹਾਰ ਨਹੀਂ ਜੀ, ਨੱਕ ਦੇ ਕੋਕੇ ਤੋਂ ਲੈ ਕੇ ਗਲੇ ਦਾ ਹਾਰ। ਤਾਂ ਨੱਕ ਦਾ ਜਿਹੜਾ ਕੋਕਾ ਹੁੰਦਾ ਉਹ ਸਭ ਤੋਂ ਛੋਟਾ ਹੁੰਦਾ, ਬਰੀਕ ਆਈਟਮ ਹੁੰਦੀ ਹੈ, ਤਾਂ ਅਸੀਂ ਉਹ ਵੀ ਤਿਆਰ ਕਰਾਏ ਨੇ। ਅਤੇ ਬੇਸ਼ੁਮਾਰ ਵਰਾਇਟੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਵੀ ਸਾਡੇ ਕੋਲ ਕੋਈ ਆਉਂਦਾ ਤਾਂ ਉਹ ਲੈ ਕੇ ਹੀ ਜਾਂਦਾ, ਇਹ ਨਹੀਂ ਕਰਕੇ ਜਾਂਦਾ ਕਿ ਰਿਵਿਊਜ਼ ਹੈ, ਕਿਉਂਕਿ 200 ਤੋਂ ਵੱਧ ਡਿਜ਼ਾਈਨ ਅਸੀਂ ਲੇਡੀਜ਼ ਬੈਂਗਲ ਦੇ ਵਿੱਚ ਦੇ ਦਾਂਗੇ, 20 ਤੋਂ ਵੱਧ ਡਿਜ਼ਾਈਨ ਜੈਂਟਸ ਕੜੇ ਦੇ ਵਿੱਚ ਦੇ ਦਾਂਗੇ, 100 ਦੇ ਲਗਭਗ ਡਿਜ਼ਾਈਨ ਲੇਡੀਜ਼ ਹਾਰਾਂ ਦੇ ਵਿੱਚ ਦੇ ਦਾਂਗੇ, ਚਾਹੇ ਉਹ ਰਾਣੀ ਹਾਰ ਲੈ ਲਓ, ਚਾਹੇ ਚੋਕਰ ਸੈੱਟ ਲੈ ਲਓ, ਚਾਹੇ ਸ਼ੋਰਟ ਸੈੱਟ ਲੈ ਲਓ, ਚਾਹੇ ਕੰਠੀ ਸੈੱਟ ਲੈ ਲਓ। ਤਾਂ ਈਅਰਰਿੰਗ ਨੇ, ਛਾਂਪਾਂ ਨੇ, ਛਾਂਪਾਂ ਦੇ ਵਿੱਚ 200 ਤੋਂ ਵੱਧ ਡਿਜ਼ਾਈਨ ਹੈ ਜਿਹੜੀ ਅਸੀਂ ਛਾਂਪ ਦੇ ਵਿੱਚ ਦੇ ਦਾਂਗੇ।
ਮਗਰ ਅਗਰ ਜੇ ਕਸਟਮਰ ਆਉਂਦਾ ਤਾਂ ਸੰਤੁਸ਼ਟੀ ਹੋ ਕੇ ਜਾ ਸਕਦਾ।
ਬਿਲਕੁਲ ਸੰਤੁਸ਼ਟ ਹੋ ਕੇ ਜਾ ਸਕਦਾ, ਔਰ ਸੰਤੁਸ਼ਟ ਉਹਦੀ ਜੇ ਸਾਡੇ ਕੋਲੇ ਵੀ ਸੰਤੁਸ਼ਟੀ ਨਹੀਂ ਹੁੰਦੀ ਤਾਂ ਕਿਸੇ ਗੋਲਡ ਵਾਲੇ ਕੋਲ ਲਿਆ ਕੇ ਉਹਨੂੰ ਚੈੱਕ ਵੀ ਕਰਾ ਸਕਦਾ, ਫਿਰ ਉਹ ਤੋਂ ਬਾਅਦ ਸੰਤੁਸ਼ਟੀ ਕਰ ਹਾਂ
ਨਹੀਂ, ਜਦੋਂ ਤੁਸੀਂ ਕਹਿ ਕੇ ਵੇਚਤਾ ਨਾ ਵੀ ਸੋਨਾ ਔਰ 24 ਕੈਰਟ ਸੋਨੇ ਦਾ ਫਰਕ ਤੁਸੀਂ ਦੱਸੇ ਦਿੱਤਾ, ਜੇ ਅਗਰ ਉਹ ਜਾ ਕੇ ਆਪਦੇ ਵਹਿਮ ਪੈਦਾ ਕਰਦਾ ਜਾਂ ਉਹ ਕਰਦਾ ਤਾਂ ਵੱਖਰੀ ਗੱਲ ਨਾ।
ਹਾਂ
ਤੁਸੀਂ ਕਹਿ ਕੇ ਚੀਜ਼ ਨੂੰ, ਪ੍ਰੋਡਕਟ ਨੂੰ ਵੇਚ ਰਹੇ ਹੋ, ਸਭ ਤੋਂ ਵੱਡੀ ਗੱਲ ਤਾਂ ਇਹ ਵੀ ਬਹੁਤ ਵੱਡੀ ਹੈ ਨਾ।
ਹਾਂ, ਅਸੀਂ ਬਿਲਕੁਲ ਕਲੀਅਰ ਪਾਲਿਸੀ ਰੱਖੀ ਹੋਈ ਹੈ, ਟਰਾਂਸਪੇਰੈਂਟ ਰੱਖੀ ਹੋਈ ਹੈ, ਜੋ ਅਸੀਂ ਕਹਿੰਦੇ ਹਾਂ ਉਹੀ ਹੈ ਇਸ ਵਿੱਚ।
ਨਹੀਂ, ਜਿਵੇਂ ਹੁਣ ਚਾਂਦੀ ਵਗੈਰਾ ਦੇ ਗਹਿਣੇ ਨੇ ਵਗੈਰਾ, ਉਹ ਤਾਂ ਨਹੀਂ ਆਪਣੇ ਲਵੋਂ ਮਿਲਦੇ ਨੇ?
ਨਹੀਂ, ਚਾਂਦੀ ਦਾ ਗਹਿਣਾ ਨਹੀਂ ਹੁੰਦਾ ਜੀ ਸਾਡੇ ਕੋਲੇ। ਸਾਡੇ ਕੋਲੇ ਕੋਈ ਝੋਲ ਵਾਲਾ ਨਹੀਂ, ਮੈਂ ਬਾਰ-ਬਾਰ ਕਹਿ ਰਿਹਾ। 1 ਗ੍ਰਾਮ ਦਾ ਜਿਹੜਾ ਟ੍ਰੈਂਡ ਹੈ ਅਸੀਂ ਚਲਾਇਆ ਹੈਗਾ, ਪਰ ਸਾਨੂੰ ਦੇਖਦੇ ਹੋਏ ਕੁਛ ਲੋਕ ਝੋਲ ਵਾਲਾ ਸਮਾਨ ਵੇਚਣ ਲੱਗ ਗਏ। ਉਹ ਕੀ ਕਰਦੇ ਨੇਗੇ ਵੀ ਜਿਵੇਂ ਸਾਡੇ ਤੋਂ ਕੜਾ ਲੈ ਜਾਓ ਜੀ 1500 ਰੁਪਏ ਦਾ, ਤਾਂ 1500 ਦੇ ਵਿੱਚ ਗੋਲਡ ਨਹੀਂ ਚੜ੍ਹ ਸਕਦਾ ਹੈਗਾ। ਉਹ ਰੋਅ ਮਟੀਰੀਅਲ ਦੇ ਉੱਤੇ ਪੋਲਿਸ਼ ਕਰਕੇ ਜਿਹੜਾ ਪੀਲਾ ਰੰਗ ਕਰਕੇ ਦੇ ਦਿੰਦੇ ਨੇ, ਉਹ 2-3 ਵਾਰ 'ਚ ਖਤਮ ਹੋ ਜਾਂਦਾ। ਤਾਂ ਉਸ ਚੀਜ਼ ਤੋਂ ਵੀ ਲੋਕਾਂ ਨੂੰ ਕਹੂੰਗਾ ਕਿ ਸੁਚੇਤ ਰਹਿਣ ਦੀ ਲੋੜ ਹੈ। ਤਾਂ ਜਿਹੜੀ ਚੀਜ਼ ਜਿੰਨੇ ਦੀ ਮਿਲਦੀ ਹੈ ਤੁਸੀਂ ਆਪਣੀ ਤਸੱਲੀ ਨਾਲ ਲਓ, ਸਾਨੂੰ ਕੋਈ ਦਿੱਕਤ ਨਹੀਂ ਹੈ, ਪਰ ਲੋਕਾਂ ਦੇ ਬਹਿਕਾਵੇ 'ਚ ਨਾ ਆਓ। ਲੋਕਾਂ ਨੂੰ ਕਲੀਅਰ ਕੱਟ ਪੁੱਛੋ ਵੀ ਇਹ ਗੋਲਡ ਹੈ ਕਿ ਪਾਣੀ ਦੀ ਝੋਲ ਹੈ। ਤਾਂ ਜਿਹੜੀ ਪੋਲਿਸ਼ ਵਾਲੇ ਗਹਿਣੇ ਨੇ ਉਹ ਅਲੱਗ ਹੁੰਦੇ ਨੇ, ਉਹ ਆਰਟੀਫਿਸ਼ੀਅਲ ਜੁਐਲਰੀ ਦਾ ਹਿੱਸਾ ਹੁੰਦੇ ਨੇ। ਲੋਕਾਂ ਨੇ 2-200 ਰੁਪਏ ਦੀ ਜੁਐਲਰੀ 2-2 ਹਜ਼ਾਰ 'ਚ ਵੇਚਣੀ ਸਟਾਰਟ ਕਰਤੀ 1 ਗ੍ਰਾਮ ਗੋਲਡ ਕਹਿ ਕੇ। ਤਾਂ ਜਿਹੜਾ 1 ਗ੍ਰਾਮ ਗੋਲਡ ਵਾਲਾ ਕਨਸੈਪਟ ਹੈ ਉਹ ਸਾਡੇ ਕੋਲੇ ਹੈ, ਸੰਗਰੂਰ ਦਾ ਆਪਦਾ ਲੋਕਲ ਬ੍ਰਾਂਡ ਹੈ। ਅਤੇ ਇੰਨਾ ਹੀ ਕਹਾਂਗਾ ਕਿ ਲੋਕਾਂ ਨੇ ਭਰਪੂਰ ਪਿਆਰ ਦਿੱਤਾ ਅਤੇ ਅੱਗੇ ਵੀ ਦਿੰਦੇ ਰਹਿਣਗੇ।
ਨਹੀਂ ਦਿਨੇਸ਼ ਜੀ, ਅਗਰ ਗੱਲ ਕਰੀਏ, ਤੁਸੀਂ ਕਹਿੰਦੇ ਵੀ ਝੋਲ ਵਾਲੀ ਹੈ, ਜਿਵੇਂ ਤੁਸੀਂ ਬਿੱਲ ਵੀ ਪੂਰਨ ਤੌਰ 'ਤੇ ਕੱਟ ਕੇ ਦਿੰਦੇ ਹੋ ਚੀਜ਼ ਦਾ, ਫਿਰ ਤਾਂ ਜੇ ਲੋਕ ਠੱਗੀ ਲਵਾਉਂਦੇ ਨੇ ਫਿਰ ਤਾਂ ਉਹਨਾਂ ਲਈ ਮਾੜੀ ਗੱਲ ਹੈ ਨਾ। ਜਦੋਂ ਤੁਸੀਂ ਇੰਨੇ ਵਿਸ਼ਵਾਸ ਨਾਲ ਬਿੱਲ ਵੀ ਕੱਟ ਕੇ, GST 'ਚ ਇੱਕ ਨੰਬਰ ਦੇ ਵਿੱਚ ਬਿੱਲ ਵੀ ਕੱਟ ਕੇ ਦੇ ਰਹੇ ਹੋ, ਤਾਂ ਸਭ ਤੋਂ ਬੜੀ ਬ੍ਰਾਂਡਡ ਗੱਲ ਹੈ ਨਾ, ਬਹੁਤ ਵੱਡੀ ਗੱਲ ਹੈ ਜੀ।
ਸਰ ਜਿਹੜਾ ਲੋਕ
ਕਿਉਂਕਿ ਅਸੀਂ ਆਮ ਸੁਨਿਆਰਾਂ ਲਵੇ ਜਾਂਦੇ ਹਾਂ, ਸਿਉਣਾ ਲੈਣੇ ਵੀ ਜ਼ਰੂਰ ਹਾਂ, ਪਰ ਉਹ ਸਾਨੂੰ ਕਹਿੰਦੇ ਨੇ ਯਾਰ GST ਦੇ ਚੱਕਰਾਂ 'ਚ ਨਾ ਪਾਓ, ਤੁਸੀਂ ਸਭ ਤੋਂ ਸਿਉਣਾ ਹੀ ਲੈ ਲਓ। ਅਸੀਂ ਲੈ ਲੈਂਦੇ ਹਾਂ, ਫਿਰ ਜਦੋਂ ਠੱਗੇ ਜਾਂਦੇ ਹਾਂ ਫਿਰ ਅਸੀਂ ਪਰਿਵਾਰ ਆ ਕੇ ਲੜਾਈ ਹੁੰਦੀ ਹੈ, ਝਗੜੇ ਬਹੁਤ, ਕੰਮ ਦੇਖਦੇ ਵੀ ਕਿੰਨਾ ਕੁਛ ਹੋ ਜਾਂਦਾ।
ਸਾਡੇ ਕੋਲੇ ਬਿਨਾਂ ਬਿੱਲ ਤੋਂ ਕੋਈ ਆਈਟਮ ਨਹੀਂ ਹੈ। ਅਸੀਂ ਨਾ ਸਾਡਾ ਮੋਟਿਵ ਹੈ ਵੀ ਅਸੀਂ ਬਿਨਾਂ ਬਿੱਲ ਤੋਂ ਕੰਮ ਕਰਨਾ। ਤਾਂ ਜਿਹੜੇ ਵੀ ਪੀਸ ਆ ਸਾਡੇ ਕੋਲੇ ਬਿੱਲ ਦੇ ਉੱਤੇ ਪਿਆ, ਕੁਆਂਟਿਟੀ ਦੇ ਉੱਤੇ ਪਿਆ।
ਤੇ ਬਿੱਲ ਨਾਲ ਹੀ ਅਸੀਂ ਕੰਮ ਕਰਦੇ।
ਹਾਂ, ਅਸੀਂ ਸਾਡੇ ਦਰਸ਼ਕਾਂ ਨੂੰ ਜ਼ਰੂਰ ਕਹਾਂਗੇ ਵੀ ਤੁਸੀਂ ਇੱਕ ਤਾਂ ਆਪਣੀ ਦੁਕਾਨ ਦਾ ਐਡਰੈਸ ਤੇ ਇੱਕ ਆਪਣਾ ਨੰਬਰ ਦਿਓ, ਅਗਰ ਤੁਹਾਡੇ ਨਾਲ ਫੋਨ ਤੇ ਵੀ ਅਗਲਾ ਕਨੈਕਟ ਕਰਕੇ ਆ ਸਕਦਾ ਕਿ ਜਦੋਂ ਤੁਸੀਂ। ਅੱਛਾ, ਇੱਕ ਇਹ ਦੱਸੋ, ਜ਼ਰੂਰ ਦੱਸੋ ਸ਼ੋਰੂਮ ਦਾ ਓਪਨਿੰਗ ਟਾਈਮ ਕੀ ਹੈ ਤੇ ਕਿਹੜੇ ਦਿਨ ਦੀ ਉਰੇ ਛੁੱਟੀ ਹੁੰਦੀ ਹੈ?
ਸਾਡਾ ਸ਼ੋਰੂਮ ਮਹੀਨੇ ਦੇ 30 ਦਿਨ ਲਗਾਤਾਰ ਖੁੱਲ੍ਹਦਾ ਹੈਗਾ, ਕੋਈ ਛੁੱਟੀ ਨਹੀਂ ਹੈ। 10:30 ਵਜੇ ਸਵੇਰੇ ਖੁੱਲ੍ਹਦਾ ਜੀ, 8 ਵਜੇ ਤੱਕ ਸ਼ਾਮ ਨੂੰ ਸਾਡਾ ਹੁੰਦਾ ਇੱਥੇ ਟਾਈਮ। ਤੇ ਦੁਕਾਨ ਦਾ ਐਡਰੈਸ ਹੈ ਸ਼ੋਪ ਨੰਬਰ 63, ਕਿਲਾ ਮਾਰਕੀਟ, ਸੰਗਰੂਰ। ਸ਼ੋਪ ਦਾ ਨਾਮ ਹੈ ਜੀ ਦਾ ਗਹਿਣਾ ਤੇ ਚਰਚਿਤ ਹੈ। ਤੁਸੀਂ ਕਿਲਾ ਮਾਰਕੀਟ ਕਿਸੇ ਨੂੰ ਵੀ ਸੰਗਰੂਰ ਜਾ ਕੇ ਪੁੱਛੋਗੇ ਤਾਂ ਤੁਹਾਨੂੰ ਇੱਥੇ ਪਹੁੰਚ ਜਾਣਗੇ।
ਦੇਖੋ, ਆਪਣੇ ਦਿਨੇਸ਼ ਬਾਂਸਲ ਜੀ ਨਾਲ ਗੱਲਬਾਤ ਕੀਤੀ ਆ, ਉਹਨਾਂ ਨੇ ਸਾਨੂੰ ਜਾਣਕਾਰੀ ਦਿੱਤੀ ਹੈ ਦਾ ਗਹਿਣਾ ਬਾਰੇ, ਕਿਉਂਕਿ ਅੱਜ ਸੋਨੇ ਦੇ ਵਿੱਚ ਲੋਕਾਂ ਦਾ ਮਨ ਤਾਂ ਜ਼ਰੂਰ ਹੈ ਵੀ ਇਨਵੈਸਟ ਕਰੀਏ, ਪਰਿਵਾਰ ਜ਼ਰੂਰ ਚਾਹੁੰਦਾ ਵੀ ਸਾਡੇ ਵਿਆਹ 'ਚ ਜਦੋਂ ਜਾਈਏ ਕਿਤੇ ਤਾਂ ਲੜੀਆਂ ਪਾਈਆਂ ਹੋਣ, ਵਧੀਆ ਆਪਣੇ ਬਾਹਾਂ ਦੇ ਵਿੱਚ ਕੜੇ ਹੋਣ, ਕਿਉਂਕਿ ਅਗਰ ਵਧੀਆ ਸ਼ਾਂਪਾਂ ਪਾਈਆਂ ਹੋਣ, ਮੈਂ ਕਹਿਣਾ ਇੱਥੇ ਜ਼ਰੂਰ ਆਉਣਾ ਚਾਹੀਦਾ ਸਾਨੂੰ ਇੱਕ ਵਾਰੀ, ਕਿਉਂਕਿ ਅਗਰ ਜੇ ਸੇਵਾ ਦਾ ਮੌਕਾ ਦੇਵਾਂਗੇ ਇਹਨਾਂ ਨੂੰ ਤਾਂ ਹੀ ਆਪਾਂ ਦੱਸਾਂਗੇ। ਮੈਂ ਕਹਿਣਾ ਤੁਸੀਂ ਵੀਡੀਓ 'ਚ ਅਗਰ ਕਮੈਂਟ ਦੇ ਵਿੱਚ ਇਹਨਾਂ ਦੇ ਵੱਲੋਂ ਕਿਹਾ ਗਿਆ ਵੀ 10 ਮਹੀਨੇ ਹੋ ਚੁੱਕੇ ਨੇ ਸ਼ੋਰੂਮ 'ਚ, ਅਗਰ ਜੇ ਤੁਹਾਨੂੰ ਵਧੀਆ ਲੱਗਿਆ, ਇਹਨਾਂ ਦੇ ਵਧੀਆ ਚੀਜ਼ਾਂ ਲੈ ਕੇ ਜਾਂਦੇ ਹੋ, ਤੁਸੀਂ ਆਪਦਾ ਅਨੁਭਵ ਵੀ ਸਾਂਝਾ ਕਰੋ ਸਾਡੇ ਨਾਲ। ਜੇ ਅਗਰ ਇਹਨਾਂ ਦਾ ਨਹੀਂ ਵੀ ਵਧੀਆ ਹੈਗਾ ਤਾਂ ਵੀ ਸਾਨੂੰ ਕਮੈਂਟ ਰਾਹੀਂ ਜ਼ਰੂਰ ਦੱਸੋ, ਕਿਉਂਕਿ ਅਸੀਂ ਫਿਰ ਇਹਨਾਂ ਨੂੰ ਕਵਾਂਗੇ ਵੀ ਉਹ ਚੀਜ਼ਾਂ 'ਚ ਸੁਧਾਰ ਲੈ ਕੇ ਆਉਣ। ਜੇ ਵਧੀਆ ਲੱਗੀਆਂ ਤਾਂ ਵੀ ਸਾਨੂੰ ਜ਼ਰੂਰ ਦੱਸੋ, ਕਿਉਂਕਿ ਜਦੋਂ ਤੁਸੀਂ ਸ਼ੇਅਰ ਔਰ ਕਮੈਂਟਾਂ ਰਾਹੀਂ ਸਾਨੂੰ ਦੱਸਦੇ ਹੋ ਨਾ, ਸਾਡਾ ਵੀ ਮਨ 'ਚ ਲੱਗਦਾ ਵੀ ਤੁਹਾਨੂੰ ਹੋਰ ਜਾਣਕਾਰੀ ਦਈਏ, ਕਿਉਂਕਿ ਇਹ ਚੀਜ਼ਾਂ ਜਿਹੜਾ ਸਿਉਣਾ ਨਾ ਜ਼ਿੰਦਗੀ ਦਾ ਸਭ ਤੋਂ ਮਹਿੰਗੀ ਚੀਜ਼ ਹੈ, ਕਿਉਂਕਿ ਅਗਰ ਕਹਿੰਦੇ ਸਿਉਣਾ ਗਿਆ ਤਾਂ ਬੰਦੇ ਦਾ ਜਹਾਨ ਚਲਿਆ ਜਾਂਦਾ, ਨੀਂਦ ਹਰਾਮ ਹੋ ਜਾਂਦੀ ਹੈ। ਆਮ ਗੱਲਾਂ ਦੇਖਦੇ ਹਾਂ, ਜਦੋਂ ਲੋਕ ਕਹਿੰਦੇ ਨੇ ਵੀ ਸੋਨਾ ਚੋਰੀ ਹੋ ਗਿਆ ਤਾਂ ਕਹਿੰਦੇ ਨੇ ਉਹਦੀ ਜ਼ਿੰਦਗੀ ਦੇ ਵਿੱਚ ਸਮਾਂ ਮਾੜਾ ਚਾਲੂ ਹੋ ਜਾਂਦਾ ਹੈ। ਉਹਨਾਂ ਚੀਜ਼ਾਂ ਨੂੰ ਲੈ ਕੇ ਮੈਂ ਕਹਿਣਾ ਉਹ ਮਹਿੰਗੇ ਸੋਨੇ ਨਾਲੋਂ ਇਹੋ ਜਿਹੀਆਂ ਚੀਜ਼ਾਂ ਖਰੀਦੋ, ਫਾਇਦਾ ਹੈ। ਤੁਸੀਂ ਜੇ ਖਰੀਦੋਗੇ ਤਾਂ ਹੀ ਤੁਸੀਂ ਸਾਨੂੰ ਅਨੁਭਵ ਜ਼ਰੂਰ ਦੱਸੋਗੇ। 24 Punjab News ਤੋਂ ਸੰਗਰੂਰ ਤੋਂ।